ਲੋਕਾਂ ਦੇ ਮੁੱਦਿਆਂ ਨੂੰ, ਲੋਕ ਜਿਹੜੇ ਲੋਕ ਵਿਸ਼ੇ ਹੈ ਉਹਨਾਂ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਸਰਕਾਰ ਲੋਕਾਂ ਦੇ ਮੁੱਦਿਆਂ ਨੂੰ ਸਰਕਾਰ ਤੱਕ ਪਹੁੰਚਾਉਂਦੇ ਹੋ ਤੇ ਸਰਕਾਰ ਦੇ ਕੰਨਾਂ ਤੱਕ ਲੈ ਕੇ ਜਾਂਦੇ ਹੋ ਤੇ ਲੋਕ ਸਰਕਾਰ ਦੀ ਖਿਚਾਈ ਤੇ ਲੋਕ ਸਰਕਾਰ ਨੂੰ ਦੱਸਦੇ ਹੋ ਕਿ ਆਹ ਲੋਕਾਂ ਦੀਆਂ ਸਮੱਸਿਆਵਾਂ ਤੇ ਇਹਨਾਂ ਨੂੰ ਹੱਲ ਕੀਤਾ ਜਾਵੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ H S Bhullar D I G rank ਤੇ ਇਸ ਵਕਤ ਚਰਚਾ ਦੇ ਵਿੱਚ ਨੇ, ਉਹਨੂੰ ਕਿਵੇਂ ਦੇਖਦੇ ਹੋ ਸਾਰੀ ਗੱਲ?
ਦੇਖੋ, ਦੇਖਣ ਦਾ ਮੁੱਦਾ ਤਾਂ ਹੁਣ ਕੋਈ ਛੁਪਿਆ ਨਹੀਂ ਰਹਿ ਗਿਆ, ਕਿਉਂਕਿ ਪੰਜਾਬ ਦੇ ਵਿੱਚ ਸਾਰੇ ਚੈਨਲਾਂ ਤੇ ਸਾਰੇ ਮੀਡੀਆ ਜਿਹੜਾ ਇਲੈਕਟ੍ਰੋਨਿਕ ਹੈ ਜਾਂ ਪ੍ਰਿੰਟ ਮੀਡੀਆ ਹੈ, ਉਹਦੇ ਵਿੱਚ ਸਾਰੀ ਜੋ ਕਹਾਣੀ ਸੀ ਉਸ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ ਕਿ ਐਸ ਐਸ ਭੁੱਲਰ ਜੋ DIG ਸੀ ਪੰਜਾਬ ਦੇ, ਉਹ ਕਿਵੇਂ ਡਿਪਟੀ ਭਰਤੀ ਹੋਏ ਨੇ ਤੇ ਕਿਵੇਂ ਜਲਦੀ ਜਲਦੀ ਉਹ DIG ਬਣੇ ਨੇ ਅਤੇ ਕਿਵੇਂ ਉਹਨਾਂ ਦੇ ਪਿੱਛੇ ਉਹ ਤਾਕਤਾਂ, ਕਿਵੇਂ ਉਹਨਾਂ ਨੂੰ ਉੱਥੋਂ ਤਾਕਤ ਸ਼ਕਤੀ ਮਿਲੀ ਹੈ ਤੇ ਜਿਹਦੇ ਕਰਕੇ ਅੱਜ ਉਹ ਇਸ ਵਾਦ ਵਿਵਾਦ ਵਿੱਚ ਫਸੇ ਹੈ ਕਿ ਜਿਸ ਦੇ ਉੱਤੇ ਸੱਤ ਕਰੋੜ ਤੇ ਪੰਜ ਲੱਖ ਰੁਪਏ ਦਾ ਗਿਣਤੀ ਕੀਤੀ ਹੈ, ਘੜੀਆਂ ਹੈ, ਸਿਉਣਾ ਹੈ, ਹੋਰ ਤਰ੍ਹਾਂ ਤਰ੍ਹਾਂ ਦੇ ਜੋ ਵੀ ਹੈ ਉਹਨਾਂ ਦੇ ਘਰ ਵਿੱਚੋਂ ਸਮਾਨ ਮਿਲਿਆ ਹੈ, ਉਹ ਲੋਕਾਂ ਦੇ ਸਾਹਮਣੇ ਹੈ। ਇਸ ਕਰਕੇ ਦੇਖੋ, ਪਿਛਲੇ ਲੰਮੇ ਸਮੇਂ ਤੋਂ ਲਗਭਗ ਪੌਣੇ ਚਾਰ ਸਾਲ ਹੋ ਗਏ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ।
ਜੀ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਦੋ ਹਜ਼ਾਰ ਬਾਈ ਤੋਂ ਪਹਿਲਾਂ ਉਹਨਾਂ ਨੇ ਲੋਕਾਂ ਨੂੰ ਬੜੀਆਂ ਝੂਠੀਆਂ ਗਰੰਟੀਆਂ ਦਿੱਤੀਆਂ, ਬੜੇ ਲੋਕਾਂ ਦੇ ਝੂਠੇ ਲੋਕਾਂ ਨਾਲ ਵਾਅਦੇ ਕੀਤੇ ਹੈ, ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਵਿਖਾ ਕੇ ਲੋਕਾਂ ਨੂੰ ਅਖੀਰ ਕਿਹਾ ਕਿ ਅਸੀਂ ਇੱਥੇ ਪੰਜਾਬ ਦੇ ਵਿੱਚ ਰਾਜਨੀਤੀ ਨਹੀਂ, ਅਸੀਂ ਬਦਲਾਅ ਕਰਨ ਆਏ ਹਾਂ, ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਉਣਾ ਹੈ, ਪੰਜਾਬ ਭਗਤ ਸਿੰਘ ਦੇ ਵਿਚਾਰਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਹੈ।
ਜੀ। ਜੀ।
ਇੱਥੋਂ ਤੱਕ ਕਿ ਜਿਹੜੇ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਬਣੇ ਨੇ, ਉਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਰੰਗ ਪੱਗ ਵਰਗੇ ਰੰਗ ਬਸੰਤੀ ਪੱਗ ਬੰਨ੍ਹ ਕੇ ਲੋਕਾਂ ਦੇ ਵਿੱਚ ਇਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਸੱਚਮੁੱਚ ਇਹ ਭਗਤ ਸਿੰਘ ਦੇ ਵਿਚਾਰਾਂ ਨੂੰ ਲੋਕਾਂ ਤੱਕ ਲੈ ਕੇ ਜਾਣਗੇ ਤੇ ਪੰਜਾਬ ਨੂੰ ਭਗਤ ਸਿੰਘ ਦੇ ਵਿਚਾਰਾਂ ਦਾ ਪੰਜਾਬ ਬਣਾਉਣਗੇ। ਪਰ ਉਹ ਪੌਣੇ ਚਾਰ ਸਾਲ ਦੇ ਵਿੱਚ ਸਾਰੀ ਜਿਹੜੀ ਕਾਰਗੁਜ਼ਾਰੀ ਆ ਉਹ ਜ਼ੀਰੋ ਨਿਕਲੀ ਹੈ, ਉਹ ਝੂਠ ਸਾਬਤ ਹੋਇਆ ਤੇ ਲੋਕ ਇਹ ਮਹਿਸੂਸ ਕਰਦੇ ਆ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਇਆ।
ਇਹਨੂੰ ਕਿਵੇਂ ਦੇਖਦੇ ਹੋ? DIG ਨੇ ਜਿਹੜੇ ਐਡੇ ਵੱਡੇ ਰੈਂਕ ਦੇ ਆਫੀਸਰ, ਜਿੱਥੇ ਸਰਕਾਰ ਇਹ ਦਾਅਵਾ ਕਰਦੀ ਅਸੀਂ ਕਰਪਸ਼ਨ ਖਤਮ ਕਰਤਾ ਹੈ, ਫਿਰ ਇਹ ਕਿਵੇਂ ਬਚ ਕੇ ਜਾਂ ਇਹ ਹੋਇਆ ਕੀ, ਇਹ ਇਸ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਆਮ ਆਦਮੀ ਪਾਰਟੀ ਜਿਹੜੀ ਹੈ ਇਹ ਕਿਸੇ ਵਿਚਾਰਧਾਰਾ ਚੋਂ ਨਹੀਂ, ਇਹ ਸੋਸ਼ਲ ਮੀਡੀਆ ਤੇ ਇੱਕ ਉਸ ਮਤਲਬ ਧੂਮ ਧੜੱਕੇ ਵਿੱਚੋਂ ਨਿਕਲ ਕੇ ਆਈ ਵੀ ਹੈ, ਕੋਈ ਵਿਚਾਰਧਾਰਾ ਲੈ ਕੇ ਨਹੀਂ ਆਈ ਸੀਗੀ। ਇਸ ਕਰਕੇ ਇਹਨਾਂ ਨੇ ਲੋਕਾਂ ਨੂੰ ਕਿਹਾ ਕਿ ਅਸੀਂ ਕਰਪਸ਼ਨ ਮੁਕਤ ਕਰਾਂਗੇ ਪੰਜਾਬ ਨੂੰ ਅਤੇ ਬੇਰੁਜ਼ਗਾਰੀ ਮੁਕਤ ਕਰਾਂਗੇ ਪੰਜਾਬ ਨੂੰ, ਇੱਥੇ ਕੋਈ ਵੀ ਬਿਮਾਰੀਆਂ ਨਹੀਂ, ਲੋਕਾਂ ਨੂੰ ਸਿਹਤ ਸੇਵਾਵਾਂ ਮੁਫਤ ਦੇਵਾਂਗੇ, ਵਿੱਦਿਆ ਮੁਫਤ ਦੇਵਾਂਗੇ, ਤਰ੍ਹਾਂ ਤਰ੍ਹਾਂ ਦੇ ਲਾਰੇ ਲਾਏ। ਪਰ ਜਿਹੜੀ ਕਰਪਸ਼ਨ ਦੀ ਗੱਲ ਹੈ, ਜੇ ਕਰਪਸ਼ਨ ਦੀ ਗੱਲ ਕਰੀਏ ਤਾਂ ਕਰਪਸ਼ਨ ਦੇ ਵਿੱਚ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਮੰਤਰੀ ਹੈ, ਉਹ ਇੰਨੇ ਫਸ ਚੁੱਕੇ ਹੈ। ਪਰ ਪਿਛਲੇ ਸਮੇਂ ਆਪਾਂ ਵੇਖਿਆ ਕਿ ਮਾਨਸਾ ਤੋਂ ਐਮਐਲਏ ਸਿੰਗਲਾ ਸਾਹਿਬ ਜਿਹੜੇ ਡਾਕਟਰ ਨੇ, ਉਹਨਾਂ ਦੀ ਵੀਡੀਓ ਮੁੱਖ ਮੰਤਰੀ ਨੇ ਕਿਹਾ ਕਿ ਮੇਰੇ ਕੋਲੇ ਸਬੂਤ ਹੈ, ਉਹਨਾਂ ਤੇ ਪਰਚਾ ਦਰਜ ਹੋ ਗਿਆ। ਪਰ ਹੁਣ ਪੰਜਾਬ ਸਰਕਾਰ ਜਿਹੜੀ ਹੈ ਉਹ ਸਾਰੇ ਉਹਦੇ ਕੇਸਾਂ ਨੂੰ ਕੈਂਸਲੇਸ਼ਨ ਭਰ ਕੇ ਉਹਨੂੰ ਬਰੀ ਕਰ ਰਹੀ ਹੈ।
ਸਰਕਾਰ ਤਾਂ ਕਹਿੰਦੀ ਸੀ ਕੱਟੜ ਇਮਾਨਦਾਰ ਆ।
ਦੇਖੋ, ਕੱਟੜ ਇਮਾਨਦਾਰੀ ਦੀ ਜਿਹੜੀ ਉਦਾਹਰਨ ਸੀ ਜਾਂ ਜਿਹੜਾ ਨਾਅਰਾ ਸੀ, ਜੋ ਇਹਨਾਂ ਨੇ ਸ਼ਗੂਫਾ ਛੱਡਿਆ ਸੀ, ਉਹ ਲੋਕਾਂ ਦੇ ਸਾਹਮਣੇ ਆ ਚੁੱਕਿਆ ਕਿ ਕੱਟੜ ਇਮਾਨਦਾਰਾਂ ਦੀ ਹੀ ਸਰਕਾਰ ਨੇ ਅਸਲ ਵਿੱਚ ਸਭ ਤੋਂ ਵੱਧ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਫੈਲਾਇਆ, ਪੰਜਾਬ ਦੇ ਵਿੱਚ ਅਫਰਾ ਤਫਰੀ ਫੈਲਾਈ ਹੈ, ਪੰਜਾਬ ਦੇ ਵਿੱਚ ਨਸ਼ੇ ਵਧਾਏ ਹੈ, ਬੇਰੁਜ਼ਗਾਰੀ ਵਧਾਈ ਹੈ, ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੈ, ਕਤਲੋ ਗਾਰਤ ਲੁੱਟਾਂ ਖੋਹਾਂ ਦਾ ਜਿਹੜਾ ਦੌਰ ਅੱਜ ਬੜੀ ਤੇਜ਼ੀ ਨਾਲ ਵੱਧ ਗਿਆ ਹੈ ਤੇ ਲੋਕਾਂ ਨੇ ਜਿਹੜੀ ਕੱਟੜ ਇਮਾਨਦਾਰੀ ਸੀ ਉਹਨੂੰ ਵੇਖ ਲਿਆ ਕਿ ਇਹ ਇਮਾਨਦਾਰਾਂ ਦੀ ਸਰਕਾਰ ਨਹੀਂ, ਇਹ ਬੇਈਮਾਨਾਂ ਦੀ ਸਰਕਾਰ ਹੈ।
ਹੂੰ ਜਿਵੇਂ ਬਹੁਤ ਸਾਰੇ ਲੀਡਰ ਹਰ ਇੱਕ ਗੱਲ ਤੇ ਬਿਆਨ ਦਿੰਦੇ ਰਹਿੰਦੇ ਨੇ, ਜੇ ਕੋਈ ਚਿੱਟਾ ਫੜਿਆ ਜਾਵੇ, ਕਿਸੇ ਕੋਲੋਂ ਪੰਜ ਗ੍ਰਾਮ ਫੜਿਆ ਜਾਵੇ, ਦਸ ਗ੍ਰਾਮ ਫੜਿਆ ਜਾਵੇ, ਵੱਡੀਆਂ ਵੱਡੀਆਂ ਉੱਤੇ ਕਾਨਫਰੰਸਾਂ ਹੁੰਦੀਆਂ, ਆਮ ਆਦਮੀ ਪਾਰਟੀ ਦੇ ਵੀ ਵੱਡੇ ਵੱਡੇ ਚਿਹਰੇ ਕਰਦੇ ਨੇ, ਪਰ ਹੁਣ ਚੁੱਪ ਕਿਉਂ ਬੈਠੇ ਨੇ? ਇਸ ਪਿੱਛੇ ਕੀ ਦੇਖਦੇ ਹੋ?
ਦੇਖੋ, ਸਰਕਾਰ ਨੇ ਪਿਛਲੇ ਦਿਨ ਹੀ ਇਹ ਚਲਾਇਆ ਕਿ ਯੁੱਧ ਨਸ਼ਾ ਵਿਰੁੱਧ, ਪਰ ਨਸ਼ਾ ਤਾਂ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈਗਾ ਕਿ ਲੋਕ ਆਮ ਸ਼ਰੇਆਮ ਵੇਚਦੇ ਫਿਰਦੇ ਆ ਤੇ ਇਹ ਕਹਿੰਦੇ ਸਾਨੂੰ WhatsApp ਦੇ ਰਾਹੀਂ ਦੱਸੋ। WhatsApp ਤੇ ਦੱਸਣ ਦੀ ਤਾਂ ਲੋੜ ਹੀ ਨਹੀਂ ਗੀ। ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਘਟਨਾਵਾਂ ਵਾਪਰ ਰਹੀਆਂ, ਲੁੱਟਾਂ ਖੋਹਾਂ ਜੋ ਕੁਝ ਮਰਜ਼ੀ ਵਾਪਰ ਰਿਹਾ ਪੰਜਾਬ ਦੇ ਵਿੱਚ। ਇਸ ਕਰਕੇ ਜੋ ਕੱਟੜ ਇਮਾਨਦਾਰਾਂ ਦੀ ਸਰਕਾਰ ਸੀ, ਸਰਕਾਰ ਦੇ ਨੱਕ ਤੇ ਜੇ ਕਿਸੇ ਵਿਅਕਤੀ ਦੇ ਨੱਕ ਤੇ ਮੱਖੀ ਬੈਠੀ ਹੈ ਤੇ ਉਹਨੂੰ ਮੱਖੀ ਮਹਿਸੂਸ ਨਹੀਂ ਹੁੰਦੀ, ਤਾਂ ਫਿਰ ਉਹਨੂੰ ਕੀ ਮਨੁੱਖ ਜਾਂ ਕੀ ਕਿਹਾ ਜਾ ਸਕਦਾ ਹੈ? ਇਸ ਕਰਕੇ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਦੇ ਨੱਕ ਦੇ ਉੱਤੇ ਕਰਪਸ਼ਨ ਦਾ ਦੌਰ ਜਿਹੜਾ ਇੰਨੇ ਤੇਜ਼ੀ ਨਾਲ ਵੱਧ ਰਿਹਾ, ਨਸ਼ਿਆਂ ਦਾ ਵੱਧ ਰਿਹਾ, ਕਤਲੋ ਗਾਰਤ ਹੋ ਰਹੀ ਹੈ। ਮੈਂ ਕਿੱਥੋਂ ਕਿੱਥੋਂ ਦੀ ਕਤਲੋ ਗਾਰਤ ਦੀ ਗੱਲ ਕਰਾਂ, ਕਿਹੜੇ ਕਿਹੜੇ ਐਮਐਲਏ ਦੀ ਗੱਲ ਕਰਾਂ ਕਿ ਉਹ ਕਿਵੇਂ ਕਰਪਸ਼ਨ ਦੇ ਵਿੱਚ ਫਸੇ ਆ, ਕਿਵੇਂ ਕਰਪਸ਼ਨ ਦਾ ਦੌਰ ਜਾਰੀ ਹੈ, ਇਹਨੂੰ ਕਿਵੇਂ ਵਧਾਇਆ, ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ। ਇਸ ਕਰਕੇ ਅਸੀਂ ਪੰਜਾਬ ਦੀ ਜਿਹੜੀ ਸਰਕਾਰ ਹੈ, ਜਿਹੜੀ DIG ਭੁੱਲਰ ਸਾਹਿਬ ਦੀ ਗੱਲ ਹੈ, ਭੁੱਲਰ ਸਾਹਿਬ ਵੀ ਕੋਈ ਸਰਕਾਰ ਤੋਂ ਪਾਸੇ ਨਹੀਂ ਸੀਗਾ। ਸਰਕਾਰ ਦੇ ਦੀ ਪੁਸ਼ਤ ਪਨਾਹੀ ਕਰਕੇ ਹੀ ਇੰਨੀ ਦਲੇਰੀ ਦੇ ਨਾਲ, ਇੰਨੀ ਲੋਕਾਂ ਨੂੰ ਬੇਭੈ ਹੋ ਕੇ, ਬੇਝਿਜਕ ਹੋ ਕੇ ਲੋਕਾਂ ਤੋਂ ਰਿਸ਼ਵਤ ਲਈ ਜਾ ਰਹੀ ਹੈ, ਪੈਸੇ ਇਕੱਠੇ ਕੀਤੇ ਜਾ ਰਹੇ ਹੈ। ਇਹ ਸਰਕਾਰ ਦੀ ਹੀ ਇਹਦੇ ਪਿੱਛੇ ਸ਼ਕਤੀ ਹੈਗੀ ਹੈ। ਇਸ ਕਰਕੇ ਭੁੱਲਰ ਸਾਹਿਬ ਜਿਹੜੇ ਹੈ ਜਾਂ ਹੋਰ ਵੀ ਜਿਹੜੇ ਐਮਐਲਏ,
ਮੈਂ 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 ਤੁਹਾਡੀ ਗੱਲ ਨੂੰ ਇੱਥੇ ਟੋਕਦਾ, ਕੀ ਲੱਗਦਾ ਜਿਹੜੇ ਬੰਦੇ ਤੇ ਐਡੇ ਵੱਡੇ ਦੋਸ਼ ਲੱਗੇ ਹੋਣ ਉਸ ਨੂੰ ਸਾਹਿਬ ਕਹਿਣਾ ਠੀਕ ਹੈ?
ਚਲੋ ਦੇਖੋ, ਇਹ ਸਾਡਾ ਇੱਕ ਸ਼ਿਸ਼ਟਾਚਾਰ ਦੀ ਗੱਲ ਹੈ ਕਿ ਕੋਈ ਅਫਸਰ ਸੀਗਾ, ਕੋਈ ਅਫਸਰ ਹੈ ਜਾਂ ਕੋਈ ਅਧਿਕਾਰੀ ਜਾਂ ਕੋਈ ਵਿਅਕਤੀ ਹੈ, ਉਹਨੂੰ ਸਾਹਿਬ ਕਹਿਣਾ ਜਾਂ ਬਾਈ ਜੀ ਕਹਿਣਾ, ਇਹ ਸਾਡਾ ਸ਼ਿਸ਼ਟਾਚਾਰ ਦੀ ਗੱਲ ਹੈ। ਪਰ ਜਦੋਂ ਕਿਉਂਕਿ ਅਜੇ ਕੋਰਟ ਵਿੱਚ ਜਾਣਾ ਹੈ, ਕੋਰਟ ਦੇ ਵਿੱਚ ਉਹਨੂੰ ਦੋਸ਼ੀ ਕਿੰਨਾ ਬਣਾਇਆ ਜਾਂਦਾ, ਕਿਵੇਂ ਬਣਾਇਆ ਜਾਂਦਾ, ਇਹਦੇ ਪਿੱਛੇ ਕਿਹੜੀ ਸ਼ਕਤੀ ਹੈ ਜਿਹਦੇ ਕਰਕੇ ਉਹਨਾਂ ਨੂੰ ਇੰਨੀ ਦਲੇਰੀ ਦੇ ਨਾਲ ਇੰਨੀ ਕਰਪਸ਼ਨ ਕੀਤੀ ਹੈ। ਇਸ ਕਰਕੇ ਸਾਹਿਬ ਕਹਿਣਾ ਜਾਂ ਭਾਈ ਕਹਿਣਾ, ਇਹ ਤਾਂ ਇੱਕ ਸੁਭਾਵਿਕ ਸ਼ਿਸ਼ਟਾਚਾਰ ਦੀ ਗੱਲ ਹੈ।
ਕੀ ਲੱਗਦਾ ਕਿਹੜੀ ਦਲੇਰੀ ਹੋ ਸਕਦੀ ਹੈ ਮਤਲਬ?
ਦੇਖੋ, ਪੰਜਾਬ ਸਰਕਾਰ ਦਾ ਹੱਥ ਹੈ ਇਹਦੇ ਪਿੱਛੇ। ਜਿੰਨੀ ਪੰਜਾਬ ਦੇ ਵਿੱਚ ਜੇ ਪੰਜਾਬ ਸਰਕਾਰ ਨੂੰ ਆਪਣੇ ਅਧਿਕਾਰੀਆਂ ਤੇ ਹੀ ਵਿਸ਼ਵਾਸ ਜਾਂ ਅਧਿਕਾਰੀਆਂ ਤੇ ਕੰਟਰੋਲ ਨਹੀਂ ਹੈ, ਤੇ ਥੱਲੇ ਫਿਰ ਨਸ਼ੇ ਤੇ ਕੰਟਰੋਲ ਕਰਨਾ, ਲੁੱਟਾਂ ਖੋਹਾਂ ਤੇ ਕੰਟਰੋਲ ਕਰਨਾ, ਕਤਲੋ ਗਾਰਤ ਤੇ ਕੰਟਰੋਲ ਕਰਨਾ, ਇਹ ਤਾਂ ਸੰਭਵ ਨਹੀਂ ਪੰਜਾਬ ਦੇ ਵਿੱਚ।
ਇਹ ਇਹਨੂੰ ਕਿਵੇਂ ਦੇਖਦੇ ਹੋ, ਜਿੱਥੇ ਜਿਹੜੇ ਛੋਟੇ ਮੁਲਾਜ਼ਮ ਨੇ, ਚਾਹੇ ਉਹ ਹੌਲਦਾਰ ਹੈ, ਚਾਹੇ ਕੋਈ ਸਬ ਇੰਸਪੈਕਟਰ ਹੈ, ਪੰਜਾਬ ਪੁਲਿਸ ਬਹੁਤ ਗਿਣਤੀ 'ਚ ਚੰਗੇ ਅਫਸਰ ਵੀ ਨੇ, ਉਹ ਔਖਾ ਗੁਜ਼ਾਰਾ ਕਰਦੇ ਆ, ਆਪਣੇ ਘਰ ਔਖੇ ਤਰੀਕੇ ਨਾਲ ਚਲਾਉਂਦੇ ਆ। ਕੁਝ ਕੁ ਦਿਨਾਂ ਦੇ ਵਿੱਚ ਉਹਨਾਂ ਦੀਆਂ ਤਨਖਾਹਾਂ ਵੀ ਕਈ ਸਰਕਾਰੀ ਅਦਾਰਿਆਂ ਦੀਆਂ ਰੁਕੀਆਂ। ਉਹ ਤੇ ਇਸ ਤਰੀਕੇ ਦੇ ਨਾਲ ਵੱਡੇ ਜਿਹੜੇ ਅਫਸਰ ਨੇ, ਉਹਨਾਂ ਦੇ ਘਰਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੋਨਾ ਮਿਲਣਾ, ਵੱਡੀ ਗਿਣਤੀ ਦੇ ਵਿੱਚ ਕੈਸ਼ ਬਰਾਮਦ ਹੋਣਾ।
ਦੇਖੋ, ਵੱਡੇ ਅਫਸਰਾਂ ਦੀ ਗੱਲ, ਵੱਡੇ ਅਧਿਕਾਰੀਆਂ ਦੀ ਗੱਲ ਜੇ ਹੋਵੇ ਤਾਂ ਉਹ ਸਾਰੀ ਸਰਕਾਰਾਂ ਦੀ ਪੁਸ਼ਤ ਪਨਾਹੀ ਕਰਕੇ ਹੈ। ਜੇ ਪੰਜਾਬ ਸਰਕਾਰ ਦੀ ਪੁਸ਼ਤ ਪਨਾਹੀ ਨਾ ਹੁੰਦੀ ਤਾਂ ਪੰਜਾਬ ਦੇ ਵਿੱਚ ਇੰਨੇ ਕਰਪਸ਼ਨ ਦੇ ਮਾਮਲੇ ਨਾ ਹੁੰਦੇ, ਤੇ ਨਾ ਹੀ ਇੱਥੇ ਜਿਹੜੀ ਕੱਟੜ ਇਮਾਨਦਾਰੀ ਦੀ ਗੱਲ ਕੀਤੀ ਜਾ ਰਹੀ ਸੀਗੀ, ਅੱਜ ਕੱਟੜ ਇਮਾਨਦਾਰੀ ਨੂੰ ਵੀ ਸ਼ਰਮ ਆ ਰਹੀ ਹੈ ਕਿ ਇਹਨਾਂ ਲੋਕਾਂ ਨੇ ਸਾਨੂੰ ਕੱਟੜ ਇਮਾਨਦਾਰ ਦਾ ਸ਼ਬਦ ਵਰਤ ਸਾਨੂੰ ਵਰਤ ਕੇ ਇਹਨਾਂ ਨੇ ਕਿਵੇਂ ਪੰਜਾਬ ਦੇ ਲੋਕਾਂ ਦੇ ਵਿੱਚ ਦੁਰਦਸ਼ਾ ਕੀਤੀ ਇਸ ਸ਼ਬਦਾਂ ਦੀ, ਕੱਟੜਤਾ ਦੀ, ਇਮਾਨਦਾਰੀ ਦੀ। ਅੱਜ ਇਮਾਨਦਾਰੀ ਪਛਤਾ ਰਹੀ, ਸੋਚ ਰਹੀ ਹੈ ਕਿ ਇਹੋ ਜਿਹੇ ਲੋਕ ਸਾਡਾ ਨਾਂ ਵਰਤਣ, ਸਾਡਾ ਸ਼ਬਦ ਵਰਤਣ, ਤਾਂ ਇਹ ਆਪਣੇ ਆਪ ਵਿੱਚ ਬੜੀ ਵੱਡੀ ਸ਼ਰਮ ਦੀ ਗੱਲ ਹੈ। ਪੰਜਾਬ ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ ਦੀ ਪੁਸ਼ਤ ਪਨਾਹੀ ਤੋਂ ਬਿਨਾਂ ਕੋਈ ਵੀ ਐਡੀਆਂ ਵੱਡੀਆਂ ਘਟਨਾਵਾਂ ਨਹੀਂ ਵਾਪਰ ਸਕਦੀਆਂ, ਕੋਈ ਵੀ ਇੰਨੀ ਕਰਪਸ਼ਨ ਨਹੀਂ ਵੱਧ ਸਕਦੀ। ਗੀ ਆ ਪਿਛਲੇ ਦਿਨੀ ਕੀ ਹੋ ਰਿਹਾ ਗਾ? ਲੈਂਡ ਪੂਲਿੰਗ ਦੀ ਨੀਤੀ ਹੋਈ, ਠੀਕ ਹੈ, ਲੈਂਡ ਪੂਲਿੰਗ ਦੀ ਨੀਤੀ ਦੇ ਤਹਿਤ ਵੀ ਲੋਕਾਂ ਦੀਆਂ ਜ਼ਮੀਨਾਂ ਲੈ ਕੇ ਮੁਫਤੋਂ ਮੁਫਤ ਵਿੱਚ ਉਹਨਾਂ ਤੇ ਕਬਜ਼ਾ ਕਰਨਾ ਸੀ, ਉਹ ਤੇ ਕਰਜ਼ਾ ਲੈਣਾ ਸੀ। ਤੇ ਹੁਣ ਕੀ ਹੋ ਰਿਹਾ ਵੈ? ਲੁਧਿਆਣੇ ਦੇ ਵਿੱਚ ਪਿਛਲੇ ਦਿਨੀ ਸਿਸੋਦੀਆ ਸਾਹਿਬ ਕਹਿੰਦੇ ਆ, ਸ਼ਾਮ ਦਾਮ ਦੰਡ ਭੇਦ ਭਾਵ ਲੁੱਟ ਖੋਹ, ਇਹ ਸਾਰਾ ਕੁਝ ਜਿਹੜਾ ਹੈਗਾ। ਤੇ ਹੁਣ ਕੇਜਰੀਵਾਲ ਸਾਹਿਬ ਵੀ ਕਹਿ ਰਹੇ ਆ, ਸ਼ਾਮ ਦਾਮ ਦੰਡ ਭੇਦ ਲੁੱਟ ਖੋਹ, ਜੋ ਮਰਜ਼ੀ ਕਰੋ, ਇਹ ਤਾਂ ਉਹਨਾਂ ਦਾ ਨਾਰਾ ਹੈ। ਪਹਿਲਾਂ ਕੱਟੜਤਾ ਸੀ, ਇਮਾਨਦਾਰੀ, ਫੇਰ ਸੀਗਾ ਪਹਿਲਾ ਨਾਰਾ ਸੀਗਾ ਉਹਨਾਂ ਦਾ ਦੇ ਪੰਜਾਬ ਦੇ ਵਿੱਚ ਬਦਲਾਅ ਕਰਨਾ, ਫਿਰ ਕੱਟੜ ਕੱਟੜ ਇਮਾਨਦਾਰੀ, ਤੇ ਹੁਣ ਸ਼ਾਮ ਧਾਮ ਦੰਡ ਭੇਦ ਤੇ ਆ ਗਏ ਆ। ਤੇ ਪੰਜਾਬ ਦਾ ਜਿਹੜਾ ਭਵਿੱਖ ਹੈ, ਸਾਨੂੰ ਇਹਦੇ ਬਾਰੇ ਜ਼ਰੂਰ ਚਿੰਤਾ ਕਰਨੀ ਚਾਹੀਦੀ ਹੈ, ਪੰਜਾਬ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ। ਮੈਂ ਆਪਣੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਤੇ ਅਪੀਲ ਕਰਦਾ ਹਾਂ ਕਿ ਆਓ ਅਸੀਂ ਪੰਜਾਬ ਦਾ ਜਿਹੜਾ ਵਿਰਸਾ ਸੀ, ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਦਾ ਜੋ ਵਿਰਸਾ ਸੀ, ਅਸੀਂ ਉਹਨੂੰ ਸਾਂਭਣ ਦੀ ਗੱਲ ਕਰਕੇ, ਸਾਡੇ ਗੁਰੂਆਂ ਦਾ ਜੋ ਇੱਥੇ ਵਿਰਸਾ ਸਾਡਾ, ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਜੀ, ਹੋਰ ਸਾਡੇ ਗੁਰੂਆਂ ਦਾ ਵਿਰਸਾ, ਉਹਨੂੰ ਸਾਂਭੀਏ, ਪੰਜਾਬ ਨੂੰ ਬਚਾਈਏ। ਆਓ ਇਹਨਾਂ ਬੇਈਮਾਨਾਂ ਤੋਂ, ਇਹਨਾਂ ਕੱਟੜ ਠੱਗ ਚੋਰਾਂ ਤੋਂ, ਇਹਨਾਂ ਕੱਟੜ ਜਿਹੜੇ ਕਰਪਸ਼ਨ ਧਾਰੀਆਂ ਤੋਂ ਅਸੀਂ ਪੰਜਾਬ ਨੂੰ ਬਚਾਈਏ ਆਉਣ ਵਾਲਾ ਜਿਹੜਾ ਸਮਾਂ ਹੈ, ਤਾਂ ਕਿ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਸ਼ਾਂਤੀ ਨਾਲ ਰਹਿ ਸਕਣ, ਇਕੱਠੇ ਰਹਿ ਸਕਣ, ਤੇ ਪੰਜਾਬ ਦਾ ਖੁੱਸਿਆ ਹੋਇਆ ਵਕਾਰ ਇਹਨੂੰ ਫੇਰ ਬਹਾਲ ਕਰਨ ਦੇ ਲਈ ਵੀਹ ਸੌ ਸਤਾਈ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣੀ ਚਾਹੀਦੀ ਹੈ, ਲੋਕ ਬਣਾਉਣ, ਤੇ ਤਾਂ ਕਿ ਜਿਹੜਾ ਇਹਨਾਂ ਸਾਰੀਆਂ ਅਲਾਮਤਾਂ ਤੋਂ ਖਹਿੜਾ ਛੁਡਾਇਆ ਜਾ ਸਕੇ।
ਕਾਂਗਰਸ ਬਾਅਦ ਦੇ ਵਿੱਚ ਤਾਂ ਕੋਈ ਬਿਆਨ ਹੀ ਨਹੀਂ ਸਾਹਮਣੇ ਆਉਂਦਾ।
ਨਹੀਂ, ਪਿਛਲੇ ਦਿਨੀ ਉਹ ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਤੇ ਉਹ ਉਸ ਤੇ ਉਹ ਕਾਗਜ਼ ਭਰਾਉਣੇ ਸੀਗੇ, ਉਸ ਵਿੱਚ ਰੁਝੇਵਾਂ ਹੋਵੇਗਾ ਪੰਜਾਬ ਦੀ ਸਾਰੀ ਪਾਰਟੀ ਦਾ। ਇਸ ਕਰਕੇ ਉਧਰ ਰੁੱਝੇ ਹੋਣ ਕਾਰਨ ਕਰਕੇ ਉਹਦੇ ਜ਼ਰੂਰ, ਕਿਉਂਕਿ ਟਾਈਮ ਬੰਦ ਸਮਾਂ ਹੁੰਦਾ ਹੈ ਕਾਗਜ਼ ਨੋਮੀਨੇਸ਼ਨ ਭਰਨ ਦਾ, ਇਸ ਕਰਕੇ ਉਧਰ ਰੁੱਝੇ ਹੋ ਸੀਗੇ। ਇਸ ਕਰਕੇ ਹੁਣ ਅੱਜ ਉਹ ਬੋਲੇ ਹੈਗੇ ਆ ਤੇ ਉਹ ਹਰ ਮੁੱਦੇ ਤੇ ਬੋਲਦੇ ਹੀ ਵੈਸੇ ਕਾਂਗਰਸ ਬੋਲਦੀ ਹੈ ਤਾਂ, ਪਰ ਜੋ ਪੰਜਾਬ ਦੇ ਹਾਲਾਤ ਬਣੇ ਆ ਕਾਂਗਰਸ ਦੇ ਸਮੇਂ ਨਹੀਂ ਕਿਤੇ ਬਣੇਗੇ। ਇਸ ਕਰਕੇ ਮੈਂ ਤਾਂ ਲੋਕਾਂ ਨੂੰ ਅਪੀਲ ਹੀ ਕਰ ਸਕਦਾ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਦੇ ਹਾਲਾਤਾਂ ਨੂੰ ਬਦਲਣ ਦੇ ਲਈ ਆਉਣ ਵਾਲਾ ਜਿਹੜਾ ਦੋ ਸੌ ਵੀਹ ਸੌ ਸਤਾਈ ਹੈ ਉਹਦੇ ਵਿੱਚ ਕਾਂਗਰਸ ਪਾਰਟੀ ਦਾ ਸਾਥ ਦਈਏ ਤੇ ਤਾਂ ਹੀ ਜਿਹੜੇ ਇਹਨਾਂ ਸਾਰੀਆਂ ਗੱਲਾਂ ਤੋਂ, ਇਹਨਾਂ ਅਲਾਮਤਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ।
ਢਿਲਵਾਂ ਸਾਹਿਬ, ਲੋਕ ਇਹ ਵੀ ਕਹਿੰਦੇ ਨੇ ਵੀ ਕਾਂਗਰਸ ਵਿਰੋਧੀ ਧਿਰ ਦਾ ਰੋਲ ਨਹੀਂ ਨਿਭਾ ਰਹੀ।
ਚਲੋ ਦੇਖੋ, ਜੇ ਕਿਸੇ ਨੇ ਕਿਸੇ ਨੂੰ ਰਿਜੈਕਟ ਕਰਨਾ ਹੈ, ਨਿੰਦਣਾ ਹੈ, ਸਲਾਹੁਣਾ ਹੈ, ਉਹ ਆਪਣੇ ਵਿਚਾਰ ਨੇ, ਕਿਉਂਕਿ ਆਪਣੇ ਵਿਚਾਰ ਤੁਹਾਨੂੰ ਤਾਂ ਹੀ ਤੁਹਾਡੇ ਵਿਚਾਰ ਹੈ ਜੇ ਤੁਹਾਨੂੰ ਕਿਸੇ ਨੂੰ ਕੋਈ ਠੀਕ ਲੱਗ ਸਕਦਾ, ਕੋਈ ਗਲਤ ਲੱਗ ਸਕਦਾ। ਪਰ ਜਿੰਨਾ ਵਿਧਾਨ ਸਭਾ ਦੇ ਵਿੱਚ ਐਲਓਪੀ ਸਾਹਿਬ ਨੇ, ਹੋਰ ਲੀਡਰਾਂ ਨੇ, ਸਾਰਿਆਂ ਨੇ ਜੋ ਇਹਨਾਂ ਦੀਆਂ ਨੀਤੀਆਂ ਸੀਗੀਆਂ, ਜੋ ਇਹਨਾਂ ਨੇ ਜੋ ਕਾਰਗੁਜ਼ਾਰੀ ਸੀ ਇਹਨਾਂ ਦੀ, ਉਹ ਸਾਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀ ਕਰਕੇ ਰੱਖੀ ਹੈਗੀ ਹੈ। ਲੋਕਾਂ ਨੂੰ ਦੱਸ ਦਿੱਤਾ ਕਿ ਇਹਨਾਂ ਦੀ ਆਹ ਕਾਰਗੁਜ਼ਾਰੀ ਹੈ। ਤਾਂ ਫਿਰ ਉਹ ਇਹੀ ਕੀਤਾ ਜਾ ਸਕਦਾ ਹੈ, ਵਿਰੋਧੀ ਧਿਰ ਇੰਨਾ ਹੀ ਰੋਲ ਅਦਾ ਕਰ ਸਕਦੀ। ਵਿਰੋਧੀ ਧਿਰ ਨੇ ਆਪਣਾ ਜਿਹੜਾ ਰੋਲ ਹੈ ਉਹ ਵਿਧਾਨ ਸਭਾ ਵਿੱਚ ਵਧੀਆ ਕੀਤਾ ਹੈ, ਚੰਗਾ ਕੀਤਾ ਹੈ। ਮੈਂ ਉਹਦੀ ਇਸ ਗੱਲ ਤੇ ਪ੍ਰਸ਼ੰਸਾ ਕਰਦਾ।
ਮੈਂ ਇੱਕ ਲਾਸਟ ਸਵਾਲ ਕਰੂੰਗਾ, ਇਸ ਗੱਲ ਨੂੰ ਕਿਵੇਂ ਦੇਖਦੇ ਹੋ, ਜਿਹੜੀ ਪੁਲਿਸ ਨੇ ਰਿਸ਼ਵਤ ਰੋਕਣੀ ਹੈ, ਕ੍ਰਾਈਮ ਰੋਕਣਾ ਹੈ, ਉਹੀ ਕ੍ਰਾਈਮ ਦੇ ਦੋਸ਼ਾਂ 'ਚ ਕੋਰਟ ਦੇ ਕਟਹਿਰੇ 'ਚ ਖੜੀ ਹੋਵੇ, ਉਹਨੂੰ ਕਿਵੇਂ ਦੇਖਦੇ ਹੋ? ਫਿਰ ਆਮ ਲੋਕਾਂ ਤੇ ਕੀ ਪ੍ਰਭਾਵ ਪਵੇਗਾ ਜਿਹੜੇ ਪੁਲਿਸ ਨੂੰ ਚੰਗਾ ਸਮਝਦੇ ਆ ਜਾਂ ਜਿਨ੍ਹਾਂ ਦੇ ਮਨ 'ਚ ਪੁਲਿਸ ਦਾ ਡਰ ਹੁੰਦਾ?
ਦੇਖੋ, ਪੁਲਿਸ ਦਾ ਡਰ ਵੀ ਲੋਕਾਂ ਦੇ, ਜਿਹੜੇ ਮਾੜੇ ਲੋਕਾਂ ਨੂੰ ਹੁੰਦਾ ਹੁੰਦਾ ਹੈ, ਜਿਹੜੇ ਚੰਗੇ ਲੋਕ ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੁੰਦਾ ਕਿਉਂਕਿ ਉਹਨਾਂ ਨੇ ਮਾੜਾ ਕੰਮ ਨਹੀਂ ਕਰਨਾ। ਪਰ ਪੁਲਿਸ ਜਦੋਂ ਕਰਪਸ਼ਨ ਦੇ ਰਾਹ ਇਹਨਾਂ 'ਚ ਫਸ ਜਾਂਦੀ ਹੈ ਤਾਂ ਉਹਦੇ ਪਿੱਛੇ ਜਿਹੜੀਆਂ ਸ਼ਕਤੀਆਂ ਹੈ ਉਹ ਨੰਗੀਆਂ ਨਹੀਂ ਹੁੰਦੀਆਂ। ਜੇ ਉਹ ਨੰਗੀਆਂ ਹੋ ਜਾਣ ਤਾਂ ਜਿਵੇਂ ਹੋਣੀ ਹੈ ਵੀ ਇਹਨੂੰ ਪੁਸ਼ਤ ਪਨਾਹੀ ਕਿਸ ਮੰਤਰੀ ਦੀ ਹੈ, ਮੁੱਖ ਮੰਤਰੀ ਦੀ ਪੁਸ਼ਤ ਪਨਾਹੀ ਹੈ, ਕਿਸੇ ਹੋਰ ਮੰਤਰੀ ਦੀ ਪੁਸ਼ਤ ਪਨਾਹੀ ਹੈ, ਤਾਂ ਉਹ ਨੰਗੀ ਹੋ ਜਾਣੀ ਚਾਹੀਦੀ ਹੈ। ਜੇ ਸੀਬੀਆਈ ਤੋਂ ਮੈਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਦੀ ਪੁਸ਼ਤ ਪਨਾਹੀ ਕਰਨ ਵਾਲਿਆਂ ਨੂੰ ਨੰਗਾ ਕਰਨਾ ਚਾਹੀਦਾ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਵੀ ਕੋਸ਼ਿਸ਼ਾਂ ਧਿਆਨ ਦੇਣਾ ਚਾਹੀਦਾ ਹੈ ਕਿ ਦੋ ਲੱਖ ਛੇ ਹਜ਼ਾਰ ਛੇ ਸੌ ਰੁਪਿਆ, ਸੋ ਦੋ ਲੱਖ ਸੋਲਾਂ ਹਜ਼ਾਰ ਛੇ ਸੌ ਰੁਪਿਆ ਉਹ DIG ਦੀ ਤਨਖਾਹ ਹੈ। ਜੇ ਇੰਨੇ ਪੈਸਿਆਂ ਦੇ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਤਾਂ ਫਿਰ ਕਰੋੜਾਂ ਰੁਪਏ ਇਕੱਠੇ ਕਰਕੇ ਤਾਂ ਫਿਰ ਉਹਨਾਂ ਦਾ ਗੁਜ਼ਾਰਾ, ਇਹ ਕੋਈ ਗੁਜ਼ਾਰਾ ਕਰਨ ਦੀ ਗੱਲ ਨਹੀਂ ਹੈ। ਉਹ ਜਿਹੜੇ ਪੈਸੇ ਆ ਉਹ ਉਹਨਾਂ ਮੰਤਰੀਆਂ ਨੂੰ ਦਿੱਤੇ ਜਾਣਗੇ ਤੇ ਜੇਲ੍ਹਾਂ ਦੇ ਵਿੱਚ ਰੁਲਦੇ ਪੁਲਿਸ ਮੁਲਾਜ਼ਮ ਤੁਰੇ ਫਿਰਨਗੇ।
ਜੀ, ਸ਼ੁਕਰੀਆ।